2027 ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕੋਈ ਮਾਈ ਦਾ ਲਾਲ ਅਮਰਤਪਾਲ ਨੂੰ ਸੀਐਮ ਬਣ ਤੋਂ ਨਹੀਂ ਰੋਕ ਸਕਦਾ ਪਰ ਸਰਕਾਰਾਂ ਅਮਰਤਪਾਲ ਬਾਈ ਜੀ ਨੂੰ ਬਦਰਾਮ ਕਰਨ ਦੇ ਵਿੱਚ ਕਦੇ ਵੀ ਸਫਲ ਨਹੀਂ ਹੋਣਗੀਆਂ ਅੱਜ ਮੇਰੀ ਗੱਲ ਕਹੀ ਹੋਈ ਯਾਦ ਰੱਖਦੇ ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ ਪੰਜਾਬ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਹੋ ਤਾ ਪਾਈ ਅਮਰਿਤਪਾਲ ਸਿੰਘ ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ ਬਲੈਂਕ ਸਾਈਨ ਕਰਾ ਕੇ ਰੱਖੇ ਹੋਏ ਆ ਸਰਕਾਰ ਉਹਨਾਂ ਤੇ ਕਦੇ ਵੀ ਕੁਝ ਵੀ ਲਿਖ ਸਕਦੀ ਹੈ ਸਾਧ ਸੰਗਤ ਜੀ ਪਰ ਸਰਕਾਰਾਂ ਅਮਰਿਤਪਾਲ ਬਾਈ ਜੀ ਨੂੰ ਬਦਰਾਮ ਕਰਨ ਦੇ ਵਿੱਚ ਕਦੇ ਵੀ ਸਫਲ ਨਹੀਂ ਹੋਣਗੀ ਅੱਜ ਮੇਰੀ ਗੱਲ ਕਹੀ ਹੋਈ ਯਾਦ ਰੱਖ ਲਿਓ ਬਾਕੀ ਸਾਧ ਸੰਗਤ ਆ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਲੈਂਡ ਪੂਲਿੰਗ ਦਾ ਚੱਲਦਾ ਪਿਆ ਹੈ ਰੌਲਾ 65000 ਏਕੜ ਦਾ ਸահ ਸੰਗਤ ਸਰਕਾਰ ਨੇ ਕੋਈ ਰੇਟ ਨਹੀਂ ਕੱਢਿਆ ਜ਼ਮੀਨ ਦਾ ਕਹਿੰਦੇ ਸਿਰਫ ਲੈਂਡ ਪੂਲਿੰਗ ਸահ ਸੰਗਤ ਜਿਹਦੇ ਕੋਲੇ 200 ਕਿਲੇ ਹਨ ਉਹਨੇ ਕੀ ਕਰਨੇ ਆ ਇੰਨੇ ਪਲਾਟ ਲੈ ਕੇ ਸਾਡੇ ਮੋਹਾਲੀ 'ਚ ਵੀ ਲੈਂਡ ਪੂਲਿੰਗ ਹੁੰਦੀ ਆ ਅਗਲਾ ਕਹਿੰਦਾ ਜੀ ਜੇ ਮੇਰੇ ਕੋਲੇ 10 ਕਿਲੇ ਆ ਮੈਂ 6 ਕਿਲੇ ਪੈਸੇ ਲੈ ਲੈਣਾ ਤੇ ਚਾਰ ਕਿੱਲੇਾਂ ਦੀ ਲੈਂਡ ਪੂਲਿੰਗ ਕਰਾ ਲੈਣਾ ਪਰ ਉਰੇ ਕੋਈ ਸਰਕਾਰ ਨਾ ਰੇਟ ਨਹੀਂ ਕੱਢਿਆ ਸਿਰਫ ਲੈਂਡ ਪੂਲਿੰਗ ਤੇ ਲੈਂਡ ਪੂਲਿੰਗ ਹੀ ਹੈ ਜੋ ਕਿ ਇਹ ਸਰਾ ਸਰ ਥੱਕਾ ਹੈ ਜ਼ਿਮੀਂਦਾਰਾਂ ਨਾਲ ਬਿਲਕੁਲ ਥੱਕਾ ਹੈ ਮੈਂ ਤੇ ਮੇਰੀ ਪਾਰਟੀ ਬਾਪੂ ਜੀ ਬਾਪੂ ترسےم ਸਿੰਘ ਜੀ ਅਸੀਂ ਜ਼ਿਮੀਂਦਾਰਾਂ ਨਾਲ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਖੜਦੇ ਰਹੇ ਆ ਤੇ ਮਜ਼ਦੂਰਾਂ ਨਾਲ ਵੀ ਅੱਗੇ ਵੀ ਖੜਾਂਗੇ ਜਦੋਂ ਵੀ ਮੋਰਚੇ ਲੱਗਦੇ ਰਹੇ ਆ ਅਸੀਂ ਖੁਦ ਜਾ ਕੇ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਪਰ ਜੋ ਵੀ ਸਾਤੋਂ ਗੀਜ਼ਰ ਵਗੈਰਾ ਜੋ ਵੀ ਦੇ ਹੁੰਦਾ ਰਿਹਾ ਸਿਆਲੇ ਚ ਅਸੀਂ ਦਿੱਤਾ ਹੈ ਆਪਣੇ ਕੋਲੋਂ ਦਿੱਤਾ ਕਿਸੇ ਨੂੰ ਨਹੀਂ ਕਿਹਾ ਦੇਣ ਵਾਸਤੇ ਮੈਂ ਸਾਧ ਸੰਗਤ ਇੱਕ ਸੁਣਾ ਨਹੀਂ ਰਿਹਾ ਮੈਂ ਸਿਰਫ ਇੱਕ ਦੱਸ ਰਿਹਾ ਵੀ ਸਾਡੇ ਮਨਸ ਕਿਸਾਨ ਅਰ ਸਾਡੀ ਪਾਰਟੀ ਦੇ ਮਨ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਅਰ ਕਿਸਾਨ ਵੀਰਾਂ ਦਾ ਮਜ਼ਦੂਰਾਂ ਦਾ ਕਿੰਨਾ ਸਤਕਾਰ ਹੈ ਬਾਕੀ ਸਾਧ ਸੰਗਤ ਜੀ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ ਸਾਡੇ 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ ਤੇ ਤੇ ਇਹ ਹਰੇਕ ਸਾਲ ਵਧਦਾ ਜਾ ਰਿਹਾ ਹਰੇਕ ਸਾਲ ਵਧਦਾ ਜਾ ਰਿਹਾ ਹੈ ਇਹਦਾ ਸਾਰ ਸੰਗਤ ਜੀ ਇੱਕ ਹੀ ਇਲਾਜ ਹੈ ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ ਪੰਜਾਬ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਹੋ ਤਾਂ ਭਾਈ ਅਮਰਿਤਪਾਲ ਸਿੰਘ ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ ਤੇ ਜਿਹੜੇ ਹਿਸਾਬ ਨਾਲ ਤੁਹਾਡਾ ਇਕੱਠ ਹਰੇਕ ਰੈਲੀ 'ਚ ਵਾਅਦਾ ਜਾ ਰਿਹਾ ਹੈ 2027 ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕੋਈ ਮਾਈ ਦਾ ਲਾਲ ਅਮਰਤਪਾਲ ਨੂੰ ਸੀਐਮ ਬਣ ਤੋਂ ਨਹੀਂ ਰੋਕ ਸਕਦਾ ਅਮਰਤਪਾਲ ਬਾਈ ਜੀ ਦੇ ਜਿਹੜੇ ਸਰਕਾਰਾਂ ਨੇ ਝੂਠੇ ਹੀ ਇਲਜ਼ਾਮ ਲਾਏ ਐ ਸਾਹ ਸੰਗਤ ਅਸਲ ਗੱਲ ਅਮਰਤਪਾਲ ਵੀਰ ਨੇ ਆਪਾਂ ਨੂੰ ਜਾਗਰੂਕ ਕੀਤਾ ਨਸ਼ੇ ਵਾਲੇ ਜਿਹੜੇ ਨਸ਼ੇ ਕਰਦੇ ਸੀ ਪਤਾ ਹੀ ਨਹੀਂ ਕਿੰਨੇ ਕ ਨਸ਼ੇ ਆ ਕਿੰਨਿਆਂ ਕਦੇ ਨਸ਼ੇ ਛੜਾਤੇ ਕਿੰਨਿਆਂ ਕ ਨੂੰ ਗੁਰੂ ਦੇ ਲੜ ਲਾਤਾ ਕਿੰਨਿਆਂ ਕ ਦੀ ਅਣਖ ਜਗਾਤੀ ਕਿੰਨਿਆਂ ਕ ਨੂੰ ਉਹਨਾਂ ਦੀ ਹੋਂਦ ਬਾਰੇ ਦੱਸਤਾ ਭਰਾਵੋ ਤੁਸੀਂ ਆਹ ਚੀਜ਼ ਹੋ ਤੇ ਫਿਰ ਦੇ ਕਿੱਥੇ ਹੋ ਤੁਹਾਨੂੰ ਥੋੜੀ ਪਛਾਣ ਕਰਾਈ ਉਹਨਾਂ ਤੇ ਇਹੀ ਗੱਲਾਂ ਸਰਕਾਰ ਦੀਆਂ ਨਿਗਾਹ ਦੇ ਵਿੱਚ ਚੁਪਦੀਆਂ ਰਹੀਆਂ ਸੰਤਾ ਨਵਲ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨਾਲ ਵੀ ਇਹੀ ਗੱਲ ਸੀ ਸਰਕਾਰ ਦੀ ਤੇ ਉਹੀ ਗੱਲ ਹੁਣ ਅਮਰਤਪਾਲ ਲਾਲ ਹੈ ਐਸੇ ਗੱਲ ਕਰਕੇ ਭਾਈ ਅਮਰਤਪਾਲ ਸਿੰਘ ਨੂੰ ਜੇਲ੍ਹ ਚ ਕੀਤਾ ਗਿਆ ਹੈ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਲਿੰਕ ਬਣਾਉਣੇ ਆ ਗਾਹ ਤੋਂ ਗਾਂ ਜਾਣ ਪਛਾਣ ਵਧਾਉਣੀ ਐ ਸਾਰਿਆਂ ਨੂੰ ਭਾਈ ਅਮਰਤਪਾਲ ਸਿੰਘ ਦੀ ਪਾਰਟੀ ਸ਼ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਜੋੜਨਾ ਐ ਮੈਂ ਤੁਹਾਨੂੰ ਦੱਸ ਦਿੰਦਾ ਸਿਰਫ ਤੁਹਾਡੀ ਪਹੁੰਚ ਕਰਨ ਦੀ ਦੇਰ ਐ ਦੁਨੀਆ ਪੰਜਾਬ ਤਿਆਰ ਬੈਠਾ ਐ ਭਾਈ ਅਮਰਤਪਾਲ ਸਿੰਘ ਨਾਲ ਤੁਰਨ ਵਾਸਤੇ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੱਤੋਂ ਵੱਧ ਪਹੁੰਚ ਕਰੋ ਤਾਂ ਕਿ ਜੋ ਆਪਣੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ ਜੋ ਆਪਣੇ ਮੁੰਡੇ ਪੰਜਾਬ ਦੇ ਬਾਹਰ ਜਾ ਕੇ ਕੰਮ ਕਰਦੇ ਪਏ ਆ ਪਰ ਹੁਣ ਕੈਨੇਡਾ 'ਚ ਵੀ ਕੰਮ ਨਹੀਂ ਰਿਹਾ ਤੱਕੇ ਹੀ ਆ ਉੱਥੇ